ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਸਪੈਸ਼ਲ ਜੀ ਥਾਲੀ ਵਿੱਚ ਬਣਾਇਆ ਆਪਾਂ ਮਜ਼ੇਦਾਰ ਪਾਲਕ ਪਨੀਰ, ਜਿਹੜਾ ਕਿਸੇ ਵੀ ਰੈਸਟੋਰੈਂਟ ਤੋਂ ਘੱਟ ਨਹੀਂ, ਕਿਉਂਕਿ ਜਦੋਂ ਹੀ ਆਪਾਂ ਬਾਹਰ ਖਾਣ ਜਾਂਦੇ ਹਾਂ ਜਾਂ ਘਰ ਵਿੱਚ ਆਰਡਰ ਕਰਦੇ ਹਾਂ ਤਾਂ ਇਹ ਸਾਨੂੰ ਚਾਰ ਪੰਜ ਸੌ ਰੁਪਏ ਦੀ ਪਲੇਟ ਮਿਲਦੀ ਹੈ, ਉਹ ਵੀ ਸਿੰਪਲ ਜਿਹੇ ਰੈਸਟੋਰੈਂਟ ਵਿੱਚ, ਤੇ ਵੱਡੇ ਵਿੱਚ ਤਾਂ ਹੋਰ ਤੋਂ ਵੀ ਜ਼ਿਆਦਾ ਮਹਿੰਗੀ। ਪਰ ਜੇ ਇਸ ਤਰੀਕੇ ਨਾਲ ਬਣਾਓਗੇ ਇੰਨਾ ਮਜ਼ੇਦਾਰ ਬਣੂਗਾ ਕਿ ਬਾਰ-ਬਾਰ ਬਣਾਇਆ ਕਰੋਗੇ। ਤੇ ਨਾਲ ਬਣਾਈ ਹੈ ਮਜ਼ੇਦਾਰ ਜੀ ਲਾਲ ਮਿਰਚ ਦੀ Chatni, ਜਿਹੜੀ ਕਿ ਇਹਦੇ ਨਾਲ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਪਾਲਕ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਤੇ ਹਲਕਾ ਜਿਹਾ ਸੁਕਾ ਲਿਆ, ਮਤਲਬ ਇਹਦੇ ਵਿੱਚ ਪਾਣੀ ਨਾ ਹੋਵੇ, ਉਹ ਤੁਸੀਂ ਨਿਚੋੜ ਦੇਣਾ। ਉਸ ਤੋਂ ਬਾਅਦ ਇੱਕ ਖੁੱਲ੍ਹੇ ਜਿਹੇ ਭਾਂਡੇ ਵਿੱਚ ਪੰਜ ਛੇ ਗਲਾਸ ਲੈ ਲਿਓ ਪਾਣੀ ਦੇ, ਉਹਨੂੰ ਗਰਮ ਰੱਖ ਦਿਓ। ਪਾਲਕ ਨੂੰ ਕੱਟਣ ਵਗੈਰਾ ਦੀ ਕੋਈ ਜ਼ਰੂਰਤ ਨਹੀਂ, ਪਤਲੀਆਂ ਪਤਲੀਆਂ ਜਿਹੀਆਂ ਡੰਡੀਆਂ ਇਹਦੀਆਂ ਇਸੇ ਤਰੀਕੇ ਨਾਲ ਹੀ ਨਾਲ ਰੱਖਿਓ। ਉਸ ਤੋਂ ਬਾਅਦ ਜੀ ਪਾਣੀ ਗਰਮ ਹੋ ਗਿਆ, ਪਾਲਕ ਨੂੰ ਵਿੱਚ ਪਾ ਦਿਓ। ਸੱਤ ਤੋਂ ਅੱਠ ਮਿੰਟ ਲਈ ਇਹਨੂੰ ਇਸੇ ਤਰ੍ਹਾਂ ਹੀ ਪਕਾਇਓ। ਤੇ ਨਾਲ ਹੀ ਉਹ ਪੱਕ ਰਿਹਾ ਤੇ ਆਪਾਂ ਲੈ ਲਏ ਜੀ ਤਿੰਨ ਚਾਰ ਟਮਾਟਰ ਤੇ ਉਹਨਾਂ ਦੀ ਪਿਉਰੀ ਤਿਆਰ ਕਰਕੇ ਆਪਾਂ ਇੱਕ ਸਾਈਡ ਤੇ ਰੱਖ ਲਾਂਗੇ। ਐਨੀ ਆਪਣਾ ਪਾਲਕ ਹੈ ਜਿਹੜਾ ਬਣ ਕੇ ਤਿਆਰ ਹੋ ਗਿਆ। ਦੇਖੋ ਬੜਾ ਸੋਹਣਾ ਇਹਨੇ ਕਲਰ ਦੇਤਾ ਤੇ ਇਹ ਪੱਕ ਗਿਆ। ਹੁਣ ਆਪਾਂ ਇਹਨੂੰ ਕੱਢਣਾ ਕਿਸ ਤਰੀਕੇ ਨਾਲ ਉਹ ਧਿਆਨ ਨਾਲ ਦੇਖਿਓ। ਆਪਾਂ ਲਿਆ ਜੀ ਠੰਡਾ ਪਾਣੀ, ਚਾਹੇ ਤੁਸੀਂ ਫੁੱਲ ਠੰਡਾ ਫਰਿੱਜ ਵਾਲਾ ਲੈ ਲਿਓ, ਪਰ ਆਪਣੇ ਕੋਲ ਇੰਨਾ ਠੰਡਾ ਨਹੀਂ ਸੀ ਤਾਂ ਆਪਾਂ ਉਹਦੇ ਵਿੱਚ ਥੋੜ੍ਹੀ ਜਿਹੀ ਬਰਫ਼ ਪਾਈ ਹੈ, ਜਿਹਦੇ ਨਾਲ ਉਹ ਵਧੀਆ ਠੰਡਾ ਹੋ ਗਿਆ। ਤੇ ਨਾਲ ਦੀ ਨਾਲ ਹੀ ਗਰਮ ਪਾਲਕ ਤੁਸੀਂ ਕੱਢ ਕੇ ਉਸ ਬਰਫ਼ ਵਾਲੇ ਪਾਣੀ ਵਿੱਚ ਪਾ ਦੇਣਾ। ਇਹਦੇ ਨਾਲ ਇਹ ਜ਼ਿਆਦਾ ਨਹੀਂ ਪੱਕੂਗਾ, ਕਿਉਂਕਿ ਆਪਾਂ ਗਰਮ ਪਾਣੀ ਵਿੱਚੋਂ ਇੱਕਦਮ ਹੀ ਠੰਡੇ 'ਚ ਪਾ ਲਿਆ ਤੇ ਇਹਦਾ ਕਲਰ ਹੈ ਜਿਹੜਾ ਇਸੇ ਤਰੀਕੇ ਨਾਲ ਬੜਾ ਹੀ ਵਧੀਆ ਰਹੂਗਾ। ਇਹ ਬਿਲਕੁਲ ਨਵਾਂ ਤਰੀਕਾ ਹੈ ਤੇ ਰੈਸਟੋਰੈਂਟ ਵਾਲੇ ਇਸੇ ਤਰੀਕੇ ਨਾਲ ਕਰਦੇ ਆ। ਤੁਸੀਂ ਇੱਕ ਵਾਰੀ ਪਾਲਕ ਪਨੀਰ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ। ਉਸ ਤੋਂ ਬਾਅਦ ਜੀ ਇਹਨੂੰ ਤੁਸੀਂ ਠੰਡੇ ਪਾਣੀ ਵਿੱਚੋਂ ਕੱਢ ਕੇ ਨਿਚੋੜ ਲੈਣਾ। ਦੇਖੋ ਇਸ ਤਰ੍ਹਾਂ ਇਹਦੀ ਆਪਾਂ ਬੋਲ ਜੀ ਬਣਾ ਲਈ। ਸਾਰਾ ਪਾਲਕ ਆਪਾਂ ਇੱਕ ਬੋਲ ਦੇ ਵਿੱਚ ਹੀ ਸਮੇਟ ਲਿਆ, ਕਿਉਂਕਿ ਆਪਾਂ ਤਿੰਨ ਗੁੱਟੀਆਂ ਪਾਲਕ ਦੀਆਂ ਲਈਆਂ ਸੀ। ਦੇਖੋ ਇੰਨਾ ਕੀ ਇਹਦੇ ਵਿੱਚ ਨਿਕਲਿਆ। ਉਸ ਤੋਂ ਬਾਅਦ ਜੀ ਆਪਾਂ ਇਹਨੂੰ ਜੱਗ ਵਿੱਚ ਪਾ ਦਾਂਗੇ, ਚੰਗੀ ਤਰ੍ਹਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਵਧੀਆ ਜਿਹਾ ਇਹਦਾ ਪੇਸਟ ਤੁਸੀਂ ਬਣਾ ਲੈਣਾ। ਪਾਣੀ ਇਹਦੇ ਵਿੱਚ ਬਿਲਕੁਲ ਨਹੀਂ ਪਾਉਣਾ, ਐਸੇ ਤਰੀਕੇ ਨਾਲ ਹੀ ਤੁਸੀਂ ਇਹਨੂੰ ਗ੍ਰਾਈਂਡ ਕਰਨਾ ਹੈਗਾ। ਪਾਲਕ ਪਨੀਰ ਜਦੋਂ ਵੀ ਕੋਈ ਮਹਿਮਾਨ ਆਉਂਦੇ ਆ ਤੁਸੀਂ ਬਣਾਉਂਦੇ ਹੀ ਰਹਿੰਦੇ ਹੋਵੋਗੇ, ਪਰ ਜੇ ਇਹ ਤਰੀਕਾ ਕਿਸੇ ਨੇ ਵਰਤਿਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਨਹੀਂ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ। ਇਹ ਪੇਸਟ ਤਿਆਰ ਕਰਕੇ ਆਪਾਂ ਸਾਈਡ ਤੇ ਰੱਖਤਾ। ਫਿਰ ਲਈਏ ਜੀ ਆਪਾਂ ਲਾਲ ਮਿਰਚ ਤੇ ਉਹਨੂੰ ਬਿਲਕੁਲ ਛੋਟਾ ਛੋਟਾ ਕੱਟ ਲਿਆ। ਫਿਰ ਉਹਦੇ ਵਿੱਚ ਪਾਇਆ ਅੱਧਾ ਚਮਚ ਨਮਕ ਦਾ, ਇਹ ਤੁਸੀਂ ਆਪਣੀ ਮਿਰਚ ਦੇ ਹਿਸਾਬ ਨਾਲ ਲੈ ਲਿਓ। ਉਸ ਤੋਂ ਬਾਅਦ ਇਹਨੂੰ ਦੋ ਤਿੰਨ ਮਿੰਟ ਲਈ ਕਰਾਂਗੇ ਗ੍ਰਾਈਂਡ। ਤੇ ਇੱਕ ਪੈਨ ਵਿੱਚ ਇੱਕ ਚਮਚ ਭਰ ਕੇ ਲਿਆ ਤਿਲਾਂ ਦੇ ਤੇਲ ਦਾ, ਕਿਉਂਕਿ ਇਹਦਾ ਟੇਸਟ ਜਿਹੜਾ ਬੜਾ ਹੀ ਵਧੀਆ ਆਉਂਦਾ Chatni ਵਿੱਚ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਰਾਈ ਤੇ ਤਿਆਰ ਕੀਤਾ ਹੋਇਆ ਪੇਸਟ ਆਪਾਂ ਵਿੱਚ ਪਾਤਾ। ਪਰ ਰਾਈ ਨੂੰ ਤੁਸੀਂ ਜ਼ਿਆਦਾ ਨਾ ਪਕਾਇਓ, ਹਲਕਾ ਜਿਹਾ ਪਕਾਇਓ, ਕਿਉਂਕਿ ਜੇ ਜ਼ਿਆਦਾ ਪੱਕ ਗਈ ਤਾਂ Chatni ਨੂੰ ਉਹਨੇ ਕੌੜਾ ਕਰ ਦੇਣਾ।
ਪੰਜ ਤੋਂ ਛੇ ਮਿੰਟ ਲਈ ਇਹਨੂੰ ਲਗਾਤਾਰ ਪਕਾਇਓ। ਜਦੋਂ ਹੀ ਇਸ ਤਰੀਕੇ ਦਾ ਗਾੜਾ ਜਿਹਾ ਪੇਸਟ ਇਹਦਾ ਬਣ ਗਿਆ, ਹਲਕਾ ਜਿਹਾ ਇਹਨੇ ਤੇਲ ਛੱਡਤਾ, ਉੱਪਰ ਪਾ ਦਿਓ ਹਰਾ ਧਨੀਆ ਤੇ ਲਾਲ ਮਿਰਚ ਦੀ ਚਟਨੀ ਨੂੰ ਤੁਸੀਂ ਅੱਠ ਤੋਂ ਦਸ ਦਿਨ ਲਈ ਸਟੋਰ ਕਰਕੇ ਰੱਖ ਸਕਦੇ ਹੋ, ਪਰ ਕੱਚ ਦੇ ਜਾਰ ਵਿੱਚ ਪਾ ਕੇ ਰੱਖਿਓ। ਪਾਲਕ ਪਨੀਰ ਨਾਲ ਇਹ ਬਹੁਤ ਹੀ ਮਜ਼ੇਦਾਰ ਲੱਗਦੀ ਹੈ। ਉਸ ਤੋਂ ਬਾਅਦ ਜੀ ਆਪਾਂ ਇੱਕ ਕੜਛੀ ਭਰ ਕੇ ਲੈ ਲਈ ਸਰ੍ਹੋਂ ਦੇ ਤੇਲ ਦੀ ਤੇ ਵਿੱਚ ਭੁੰਨਿਆ ਜੀਰਾ, ਤੇਜ ਪੱਤਾ, ਦਾਲਚੀਨੀ, ਹਲਕਾ ਜਿਹਾ ਇਹਨਾਂ ਨੂੰ ਪਕਾ ਲਾਂਗੇ। ਤਿੰਨ ਚਾਰ ਕੱਟੇ ਸੀ ਬਰੀਕ ਪਿਆਜ਼ ਤੇ ਆਪਾਂ ਉਹ ਵੀ ਵਿੱਚ ਪਾ ਦਾਂਗੇ। ਹੌਲੀ ਹੌਲੀ ਪਕਾਵਾਂਗੇ। ਇਹ ਆਪਾਂ ਪਾਲਕ ਪਨੀਰ ਦੀ ਤਿਆਰੀ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ। ਇਸ ਹਿਸਾਬ ਦਾ ਤੁਸੀਂ ਸਮਾਨ ਪਾਇਓ, ਹੌਲੀ ਹੌਲੀ ਇਹਨੂੰ ਪਕਾਇਓ ਜਦੋਂ ਤੱਕ ਇਹ ਅੱਧੇ ਨਹੀਂ ਪੱਕ ਜਾਂਦੇ। ਉਸ ਤੋਂ ਬਾਅਦ ਇਹਦੇ ਵਿੱਚ ਪਾ ਦਿਓ ਹਰੀ ਮਿਰਚ ਤੇ ਇਹਨੂੰ ਮਿਕਸ ਕਰ ਦਿਓ। ਪਾਲਕ ਪਨੀਰ ਦੀ ਇਹ ਮਜ਼ੇਦਾਰ ਜਿਹੀ ਰੈਸਿਪੀ ਵਧੀਆ ਲੱਗੀ ਜਾਂਦੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ ਤੇ ਮੇਰੀ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ। ਜਦੋਂ ਤੱਕ ਪਿਆਜ਼ ਹਲਕੇ ਹਲਕੇ ਜਿਹੇ ਪੱਕਣਗੇ, ਵਿੱਚ ਆਪਾਂ ਲਈਏ ਜੀ ਅਦਰਕ ਤੇ ਲਸਣ। ਇੱਕ ਡੇਢ ਇੰਚ ਦਾ ਟੁਕੜਾ ਤੁਸੀਂ ਅਦਰਕ ਦਾ ਲੈ ਲੈਣਾ, ਛੇ ਸੱਤ ਕਲੀਆਂ ਲਈਆਂ ਆਪਾਂ ਲਸਣ ਦੀਆਂ ਤੇ ਇੱਕ ਜੱਗ ਵਿੱਚ ਪਾ ਕੇ ਅੱਧੇ ਗਲਾਸ ਤੋਂ ਥੋੜ੍ਹਾ ਜਿਹਾ ਘੱਟ ਪਾ ਲਿਓ ਪਾਣੀ ਤੇ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਓ। ਅਦਰਕ ਲਸਣ ਇਹਦੇ ਵਿੱਚ ਤੁਸੀਂ ਇਸ ਤਰੀਕੇ ਨਾਲ ਪਾਉਣਾ ਕਿਉਂਕਿ ਇਹਦੇ ਵੱਡਾ ਕਾਰਨ ਹੈ, ਉਹ ਮੈਂ ਤੁਹਾਨੂੰ ਬਾਅਦ ਵਿੱਚ ਦੱਸੂੰਗੀ ਜਦੋਂ ਆਪਾਂ ਮਿਕਸ ਕਰਾਂਗੇ। ਆਪਣਾ ਇਹ ਪੇਸਟ ਹੈ ਜੀ ਜਿਹੜਾ ਬਣ ਕੇ ਹੋ ਗਿਆ ਤਿਆਰ ਤੇ ਪਿਆਜ਼ ਆਪਣੇ ਪੰਜਾਹ ਪਰਸੈਂਟ ਤੱਕ ਪੱਕ ਗਏ। ਇਹ ਤੁਸੀਂ ਸਲੋ ਫਲੇਮ ਤੇ ਪਕਾਉਣੇ ਆ। ਫਿਰ ਆਪਾਂ ਇਹਦੇ ਵਿੱਚ ਅਦਰਕ ਲਸਣ ਦਾ ਪੇਸਟ ਪਾ ਦਾਂਗੇ। ਜਦੋਂ ਇੱਥੇ ਤੁਸੀਂ ਇਹਨੂੰ ਪਾਓਗੇ, ਜਿਹੜੇ ਪਿਆਜ਼ ਹੈ ਉਹ ਪੱਕਣੇ ਬੰਦ ਹੋ ਜਾਣਗੇ ਤੇ ਉਹ ਇਹਦੇ ਵਿੱਚ ਗਲਣ ਲੱਗ ਜਾਣਗੇ ਤੇ ਬਾਕੀ ਜਿਹੜੀ ਇਸ ਮਸਾਲੇ ਦੀ ਖੁਸ਼ਬੂ ਹੈ ਉਹ ਤੁਹਾਡੇ ਪੂਰੇ ਘਰ ਵਿੱਚ ਫੈਲ ਜੂਗੀ। ਇੰਨਾ ਜ਼ਿਆਦਾ ਇਹਦੇ ਨਾਲ ਟੇਸਟੀ ਪਾਲਕ ਪਨੀਰ ਬਣਦਾ ਹੈਗਾ। ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ ਟਮਾਟਰਾਂ ਦੀ ਪਿਉਰੀ ਤੇ ਇੱਥੇ ਜਿਹੜਾ ਆਪਣਾ ਸਾਰਾ ਸਮਾਨ ਹੈ ਦੇਖੋ ਕਾਫੀ ਢਿੱਲਾ ਹੈ, ਪਰ ਇਸ ਪੇਸਟ ਨੂੰ ਤੁਸੀਂ ਬਿਲਕੁਲ ਸਾਰੇ ਨੂੰ ਗਾੜਾ ਕਰਨਾ ਹੈ। ਲਗਾਤਾਰ ਇਹਨੂੰ ਤੁਸੀਂ ਪਕਾਉਂਦੇ ਰਹੋ। ਜੇ ਤੁਸੀਂ ਇਹਦੇ ਕੋਲ ਹੀ ਖੜੇ ਹੋ ਤਾਂ ਇਹਨੂੰ ਮੀਡੀਅਮ ਫਲੇਮ ਤੇ ਪਕਾਈ ਜਾਇਓ, ਬੜੀ ਜਲਦੀ ਪੱਕ ਕੇ ਇਹਨੇ ਤਿਆਰ ਹੋ ਜਾਣਾ। ਅੱਠ ਤੋਂ ਦਸ ਮਿੰਟ ਇਹਨੂੰ ਇੱਥੇ ਪੱਕਣ ਤੇ ਲੱਗਣਗੇ। ਜਦੋਂ ਇਹ ਪੱਕ ਗਿਆ, ਇਹਨੇ ਆਪਣਾ ਤੇਲ ਛੱਡ ਦੇਣਾ। ਤੁਸੀਂ ਇਹਦੇ ਵਿੱਚੋਂ ਤੇਜ ਪੱਤਾ, ਦਾਲਚੀਨੀ ਜੋ ਵੀ ਪਾਇਆ, ਆਪਾਂ ਵੱਡੀ ਇਲਾਇਚੀ ਪਾਈ ਹੈ, ਉਹਨਾਂ ਨੂੰ ਬਾਹਰ ਕੱਢ ਦਿਓ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਤਿੱਖੀ ਮਿਰਚ ਤੇ ਧਨੀਆ ਪਾਊਡਰ। ਇਹ ਸਾਰੀਆਂ ਚੀਜ਼ਾਂ ਤੁਸੀਂ ਆਪਣੇ ਪਾਲਕ ਪਨੀਰ ਦੇ ਹਿਸਾਬ ਨਾਲ ਪਾਉਣੀਆਂ, ਜਿੰਨਾ ਕੁ ਤੁਸੀਂ ਉਹ ਬਣਾਉਣਾ। ਉਸ ਤੋਂ ਬਾਅਦ ਜੀ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਜਦੋਂ ਹੀ ਇਹਨੇ ਤੇਲ ਛੱਡਤਾ, ਚੰਗੀ ਤਰ੍ਹਾਂ ਇਹ ਪੱਕ ਗਏ, ਤਾਂ ਫਿਰ ਆਪਾਂ ਇਹਦੇ ਵਿੱਚ ਪਾਲਕ ਵਾਲਾ ਪੇਸਟ ਹੈ ਜਿਹੜਾ ਉਹ ਮਿਕਸ ਕਰ ਦਾਂਗੇ। ਦੇਖੋ ਜੀ ਇਹਦਾ ਕਲਰ ਬਿਨਾਂ ਕਿਸੇ ਕਲਰ ਤੋਂ ਕਿੰਨਾ ਜ਼ਿਆਦਾ ਵਧੀਆ ਆਇਆ। ਇਹ ਤਰੀਕਾ ਅਪਣਾ ਕੇ ਤੁਸੀਂ ਜ਼ਰੂਰ ਦੇਖਿਓ, ਤੁਹਾਡੀ ਹਰ ਪਾਸੇ ਤਾਰੀਫ ਹੋਊਗੀ ਜਦੋਂ ਕਿਸੇ ਨੂੰ ਤੁਸੀਂ ਪਾਲਕ ਪਨੀਰ ਹੈ ਜਿਹੜਾ ਉਹ ਬਣਾ ਕੇ ਖਵਾਇਆ। ਚੰਗੀ ਤਰ੍ਹਾਂ ਇਹਨੂੰ ਆਪਾਂ ਕਰ ਦਾਂਗੇ ਮਿਕਸ।
ਪਾਣੀ ਦੀ ਵਰਤੋਂ ਆਪਾਂ ਇੱਥੇ ਬਿਲਕੁਲ ਨਹੀਂ ਕਰਾਂਗੇ। ਫਿਰ ਇੱਕ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਬੇਸਨ ਦਾ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲੈਣਾ। ਤੇ ਜਿਹੜੇ ਜੱਗ ਵਿੱਚੋਂ ਆਪਾਂ ਪੇਸਟ ਪਾਇਆ ਸੀ, ਉਸੇ ਜੱਗ ਵਿੱਚ ਹੀ ਥੋੜਾ ਜਿਹਾ ਪਾਣੀ ਪਾ ਕੇ ਤੁਸੀਂ ਇਹਦੇ ਵਿੱਚ ਮਿਕਸ ਕਰ ਦੇਣਾ। ਇਸੇ ਪਾਣੀ ਨਾਲ ਤੁਸੀਂ ਹੌਲੀ-ਹੌਲੀ ਬੇਸਨ ਨੂੰ ਪਕਾਉਂਦੇ ਜਾਇਓ। ਜੇ ਤੁਹਾਨੂੰ ਇਸ ਤਰ੍ਹਾਂ ਲੱਗੇ ਕਿ ਪਾਲਕ ਤੁਹਾਡਾ ਇੱਥੇ ਜ਼ਿਆਦਾ ਗਾੜਾ ਹੋ ਗਿਆ, ਫਿਰ ਤੁਸੀਂ ਥੋੜਾ ਜਿਹਾ ਪਾਣੀ ਪਾ ਲਿਓ। ਜਦੋਂ ਤੱਕ ਇਹ ਪੱਕ ਕੇ ਤਿਆਰ ਹੋਊਗਾ, ਆਪਾਂ ਲੈ ਲਿਆ ਜੀ ਪਨੀਰ। ਪਨੀਰ ਨੂੰ ਆਪਾਂ ਪਹਿਲਾਂ ਗਰਮ ਪਾਣੀ ਵਿੱਚ ਰੱਖਿਆ ਸੀ। ਪੰਜ ਛੇ ਮਿੰਟ ਲਈ ਇਹਨੂੰ ਗਰਮ ਪਾਣੀ ਵਿੱਚ ਰੱਖ ਦਿਓ ਤਾਂ ਕਿ ਚੰਗੀ ਤਰ੍ਹਾਂ ਸੌਫਟ ਹੋ ਜੇ। ਫਿਰ ਆਪਣੇ ਹਿਸਾਬ ਨਾਲ ਤੁਸੀਂ ਕੱਟ ਲਿਓ ਤੇ ਇਹਦਾ ਜਿਹੜਾ ਪੀਸ ਹੈ ਥੋੜਾ ਜਿਹਾ ਮੋਟਾ ਹੁੰਦਾ। ਐਨੀ ਆਪਣਾ ਪਾਲਕ ਬਣ ਰਿਹਾ ਤੇ ਉੱਪਰ ਦੀ ਪਾ ਦਾਂਗੇ ਜੀ ਆਪਾਂ ਨਮਕ, ਕਿਉਂਕਿ ਹਜੇ ਤੱਕ ਆਪਾਂ ਨਮਕ ਨਹੀਂ ਪਾਇਆ ਸੀ, ਤਾਂ ਆਪਾਂ ਇਹਦੇ ਵਿੱਚ ਜ਼ਰੂਰਤ ਅਨੁਸਾਰ ਨਮਕ ਪਾਵਾਂਗੇ। ਇਸ ਤੋਂ ਬਾਅਦ ਜੀ ਇਹਦੇ ਛਿੱਟੇ ਜੇ ਉੱਠਣੇ ਸ਼ੁਰੂ ਹੋ ਜਾਣਗੇ, ਕਿਉਂਕਿ ਬੇਸਨ ਵੀ ਪੱਕ ਰਿਹਾ ਤੇ ਆਪਾਂ ਇਹਦੇ ਵਿੱਚ ਨਮਕ ਵੀ ਪਾਤਾ ਤੇ ਇਹਨੂੰ ਤੁਸੀਂ ਢੱਕ ਕੇ ਪਕਾ ਲੈਣਾ ਹੈਗਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਉਣੀ ਹੈ ਮਲਾਈ। ਬਿਲਕੁਲ ਫਰੈਸ਼ ਮਲਾਈ ਪਾਇਓ, ਇੱਕ ਤੋਂ ਡੇਢ ਚਮਚ ਤੁਸੀਂ ਇਹਦੇ ਵਿੱਚ ਮਲਾਈ ਨੂੰ ਮਿਕਸ ਕਰ ਦਿਓ। ਇਹਦੇ ਨਾਲ ਇਹਦਾ ਜਿਹੜਾ ਟੇਸਟ ਹੈ ਉਹ ਵੱਖਰਾ ਹੀ ਆਊਗਾ। ਜਿੰਨਾ ਇਹਦੇ ਵਿੱਚ ਸਮਾਨ ਪਾਓਗੇ, ਓਨਾ ਹੀ ਜ਼ਿਆਦਾ ਇਹਦਾ ਟੇਸਟ ਵੱਧਦਾ ਜਾਊਗਾ। ਤੇ ਬਾਕੀ ਆਪਾਂ ਅੱਜ ਰੈਸਟੋਰੈਂਟ ਤੋਂ ਘੱਟ ਬਿਲਕੁਲ ਨਹੀਂ ਬਣਾਉਣਾ, ਉਸ ਤੋਂ ਵੀ ਕਿਤੇ ਜ਼ਿਆਦਾ ਵਧੀਆ ਬਣਾਵਾਂਗੇ। ਫਿਰ ਆਪਾਂ ਪਾਇਆ ਇਹਦੇ ਉੱਪਰ ਥੋੜਾ ਜਿਹਾ ਕਾਲਾ ਨਮਕ, ਕਿਉਂਕਿ ਇੱਥੇ ਤੁਸੀਂ ਨਮਕ ਮਿਰਚ ਚੈੱਕ ਕਰ ਲੈਣਾ ਹੈਗਾ। ਜ਼ਰੂਰਤ ਪਵੇ ਤਾਂ ਤੁਸੀਂ ਕਾਲਾ ਨਮਕ ਪਾ ਦਿਓ। ਉਸ ਤੋਂ ਬਾਅਦ ਜੀ ਇਹਦੇ ਵਿੱਚ ਮਿਕਸ ਕਰ ਦਾਂਗੇ ਆਪਾਂ ਪਨੀਰ। ਇਹਨੂੰ ਦੋ ਤਿੰਨ ਮਿੰਟ ਲਈ ਆਪਾਂ ਢੱਕ ਕੇ ਪਕਾਵਾਂਗੇ। ਦੇਖੋ, ਬੜਾ ਹੀ ਸੋਹਣਾ ਇਹਦਾ ਕਲਰ ਆਇਆ ਬਿਨਾਂ ਕਿਸੇ ਕਲਰ ਤੋਂ, ਪਰ ਹਜੇ ਜਿਹੜਾ ਪਾਲਕ ਪਨੀਰ ਹੈ ਉਹ ਬਣ ਕੇ ਤਿਆਰ ਨਹੀਂ ਹੋਇਆ, ਕਿਉਂਕਿ ਇਹਦੇ ਲਈ ਕੁਝ ਸਪੈਸ਼ਲ ਜਿਹੀਆਂ ਚੀਜ਼ਾਂ ਹੋਰ ਵੀ ਹੈ, ਉਹ ਵੀ ਆਪਾਂ ਤਿਆਰ ਕਰਾਂਗੇ। ਹੁਣ ਇਹਨੂੰ ਮਜ਼ੇਦਾਰ ਜਿਹਾ ਲਗਾਵਾਂਗੇ ਆਪਾਂ ਤੜਕਾ, ਜਿਹਦੇ ਵਿੱਚ ਇੱਕ ਚਮਚ ਭਰ ਕੇ ਲੈ ਲੈਣਾ ਦੇਸੀ ਘਿਓ ਦਾ, ਕਿਉਂਕਿ ਘਿਓ ਇਹਦੇ ਵਿੱਚ ਕਿੰਨਾ ਮਰਜ਼ੀ ਹੋਵੇ ਓਨਾ ਹੀ ਜ਼ਿਆਦਾ ਮਜ਼ੇਦਾਰ ਬਣਦਾ। ਦੋ ਪਾਵਾਂਗੇ ਸੁੱਕੀਆਂ ਲਾਲ ਮਿਰਚਾਂ, ਹਲਕਾ ਜਿਹਾ ਇਹਨਾਂ ਨੂੰ ਆਪਾਂ ਪਕਾ ਲਾਂਗੇ, ਕਿਉਂਕਿ ਇਹ ਪਾਲਕ ਪਨੀਰ ਵਿੱਚ ਬੜਾ ਵਧੀਆ ਫਲੇਵਰ ਦਿੰਦੀਆਂ। ਉਸ ਤੋਂ ਬਾਅਦ ਜੀ ਆਪਾਂ ਪਾਈ ਹੈ ਰੰਗ ਵਾਲੀ ਮਿਰਚ। ਜਦੋਂ ਹੀ ਰੰਗ ਵਾਲੀ ਮਿਰਚ ਪਾ ਦੋਗੇ, ਗੈਸ ਨੂੰ ਬੰਦ ਕਰ ਦਿਓ, ਜ਼ਿਆਦਾ ਨਾ ਪਕਾਇਓ। ਤੇ ਇੱਥੇ ਜਿਹੜਾ ਪਾਲਕ ਪਨੀਰ ਹੈ ਬਣ ਕੇ ਆਪਣਾ ਤਿਆਰ ਹੋ ਗਿਆ। ਉੱਪਰ ਲਗਾਤਾ ਆਪਾਂ ਇਹ ਮਜ਼ੇਦਾਰ ਜਿਹਾ ਹੋਟਲ ਰੈਸਟੋਰੈਂਟ ਵਰਗਾ ਤੜਕਾ। ਹੁਣ ਇਹਨੂੰ ਚੰਗੀ ਤਰ੍ਹਾਂ ਕਰ ਦਾਂਗੇ ਆਪਾਂ ਮਿਕਸ। ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਇਹਦਾ ਕਲਰ ਆਇਆ। ਤੇ ਹੁਣ ਤੁਸੀਂ ਮੈਨੂੰ ਸਹੀ ਦੱਸਿਓ ਕਿ ਜਦੋਂ ਹੀ ਤੁਸੀਂ ਬਾਹਰ ਆਰਡਰ ਕਰਦੇ ਹੋ ਜਾਂ ਖਾਣ ਜਾਂਦੇ ਹੋ, ਇਹ ਉਸ ਤੋਂ ਕਿਤੇ ਜ਼ਿਆਦਾ ਵਧੀਆ ਬਣਿਆ ਕਿ ਨਹੀਂ? ਤੇ ਇਹ ਰੈਸਿਪੀ ਨੂੰ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ, ਕਿਉਂਕਿ ਜਦੋਂ ਹੀ ਘਰ ਮਹਿਮਾਨ ਆਉਂਦੇ ਆ ਜਾਂ ਕੋਈ ਸਪੈਸ਼ਲ ਦਿਨ ਹੁੰਦਾ, ਤੇ ਉਸ ਦਿਨ ਆਪਾਂ ਇਹ ਸਪੈਸ਼ਲ ਜਿਹੀਆਂ ਸਬਜ਼ੀਆਂ ਜ਼ਰੂਰ ਬਣਾਉਣੇ ਆ। ਤੇ ਇਹ ਸਬਜ਼ੀ ਹੈ ਜਿਹੜੀ ਥੋੜਾ ਜਿਹਾ ਟਾਈਮ ਤਾਂ ਜ਼ਰੂਰ ਲੱਗ ਜਾਂਦਾ, ਪਰ ਬੜੀ ਜ਼ਿਆਦਾ ਟੇਸਟੀ ਬਣਦੀ ਹੈ। ਵੀਡੀਓ ਵਧੀਆ ਲੱਗੀ ਹੋਵੇ ਤਾਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ। ਤੇ ਮਜ਼ੇਦਾਰ ਜਿਹਾ ਇਹ ਪਾਲਕ ਪਨੀਰ ਇੱਕ ਵਾਰੀ ਬਣਾ ਕੇ ਤੁਸੀਂ ਜ਼ਰੂਰ ਖਾਇਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਲਾਲ ਮਿਰਚ ਦੀ ਇਹ ਚਟਨੀ ਨਾਲ ਤੁਹਾਨੂੰ ਇਹ ਪਾਲਕ ਪਨੀਰ ਹੈ ਜਿਹੜਾ ਕਿਹੋ ਜਿਹਾ ਲੱਗਿਆ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬਣਾਓ ਤੇ ਖਾਓ।